ਸਾਡੀ ਮਹੀਨਾਵਾਰ ਜ਼ਿਲ੍ਹੇ ਦੀ ਮੀਟਿੰਗ ਸੀ, ਉਹਦੇ 'ਚ ਸਾਡੇ ਸਰਦਾਰ ਗੁਲਜ਼ਾਰ ਸਿੰਘ ਜੀ ਸਪੈਸ਼ਲ ਤੌਰ ਤੇ ਅੱਜ ਘਰ ਵਾਪਸੀ ਹੋਈ ਆ। ਇਹ ਥੋੜੇ ਦਿਨ ਬਿਮਾਰ ਵੀ ਸੀਗੇ ਤੇ ਘਰੇ ਬੈਠੇ ਸੀ ਤੇ ਆਪਦੇ ਵੱਡੀ ਟੀਮ ਲੈ ਕੇ ਸਾਡੇ ਨਾਲ ਇਹ ਆਏ ਆ। ਤੇ ਅਸੀਂ ਪ੍ਰੋਗਰਾਮ ਜਿਹੜੇ ਦਿੱਲੀ ਵਾਲੇ ਜਾਂ ਅਗਲੇ ਪ੍ਰੋਗਰਾਮ ਨੇ ਸਰਕਾਰ ਨਾਲ ਲੜਾਈ ਦੇ, ਉਹ ਦੱਸਣ ਆਏ ਆ। ਜਿਵੇਂ ਕੱਲ ਛੱਬੀ ਤਰੀਕ ਨੂੰ W T O ਦੀ ਅਬੂ ਧਾਬੀ ਦੇ ਵਿੱਚ ਮੀਟਿੰਗ ਹੋ ਰਹੀ ਆ, ਉਹਦਾ ਅਸੀਂ ਸਾਰੇ ਦੇਸ਼ ਦੇ ਵਿੱਚ ਵਿਰੋਧ ਕਰਨ ਜਾ ਰਹੇ ਹਾਂ। ਉਹਦੇ 'ਚ ਅਸੀਂ ਸਾਰੇ ਟਰੈਕਟਰ ਜਿਹੜੇ ਸਾਰੇ ਦੇਸ਼ ਦੇ ਵਿੱਚ ਹਾਈਵੇ ਦੇ ਇੱਕ ਸਾਈਡ ਦੇ ਉੱਪਰ ਖੜੇ ਕਰਾਂਗੇ ਵਿਰੋਧ ਦੇ ਵਿੱਚ। ਉਹ ਸਾਰੀਆਂ ਸਾਡੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਨੇ। ਇਸੇ ਤਰ੍ਹਾਂ ਅਸੀਂ ਚੌਦਾਂ ਮਾਰਚ ਨੂੰ ਰਾਮਲੀਲਾ ਗਰਾਊਂਡ ਦਿੱਲੀ ਵਿਖੇ ਇੱਕ ਵੱਡੀ ਕਿਸਾਨ ਮਹਾ ਪੰਚਾਇਤ ਕਰਨ ਜਾ ਰਹੇ ਹਾਂ, ਜਿਹਦੇ ਚੋਂ ਸਾਰੇ ਦੇਸ਼ ਦੇ ਵਿੱਚੋਂ ਲੱਖਾਂ ਕਿਸਾਨ ਉੱਥੇ ਪਹੁੰਚਣਗੇ। ਅੱਜ ਉਹ ਸੁਨੇਹਾ ਦੇਣ ਆਏ ਆ ਤੇ ਉਸ ਤੋਂ ਬਾਅਦ ਉਹਦੀ ਅਸੀਂ ਨਿਖੇਧੀ ਕਰਦੇ ਹਾਂ ਜੋ ਸਾਡਾ ਕਿਸਾਨ ਉੱਥੇ ਸ਼ਹੀਦ ਹੋਇਆ। ਅਸੀਂ ਪੰਜਾਬ ਸਰਕਾਰ ਨੂੰ ਇਹ ਬੇਨਤੀ ਕਰਦੇ ਹਾਂ, ਭਾਵੇਂ ਪੈਸਿਆਂ ਦਾ ਉਹਨਾਂ ਨੇ ਅਨਾਉਂਸ ਕਰ ਦਿੱਤਾ, ਪਰ ਪਰਚੇ ਜਿਨ੍ਹਾਂ ਨੇ ਸਾਡੇ ਤੇ ਕਾਰਵਾਈ ਕੀਤੀ ਆ, ਉਹਨਾਂ ਤੇ ਤਿੰਨ ਸੌ ਦੋ ਦੇ ਪਰਚਿਆਂ ਦੀ ਅਸੀਂ ਮੰਗ ਕਰਦੇ ਹਾਂ ਵੀ ਫੌਰੀ ਤੌਰ ਤੇ ਉਹ ਪਰਚੇ ਉਹਨਾਂ ਦੇ ਦਰਜ ਹੋਣੇ ਚਾਹੀਦੇ ਨੇ।
ਲੱਖੋਵਾਲ ਸਾਹਿਬ, ਸੰਘਰਸ਼ ਨੂੰ ਲੈ ਕੇ ਜਿਹੜਾ ਹੈਗਾ ਅਗਲੀ ਕੀ ਰਣਨੀਤੀ ਹੈ? ਜਿਵੇਂ ਕਿ ਕੱਲ ਦਾ ਟਰੈਕਟਰ ਮਾਰਚ ਹੈਗਾ, ਜਿਸ ਤਰੀਕੇ ਨਾਲ ਇਸ ਵੇਲੇ ਸ਼ੰਭੂ ਬਾਰਡਰ ਦੇ ਉੱਤੇ ਫਿਰ ਜਿਹੜਾ ਹੈਗਾ ਹਲਚਲ ਹੋਣ ਦੀ ਸੰਭਾਵਨਾ ਨਜ਼ਰ ਆ ਰਹੀ ਹੈਗੀ ਹੈ, ਪਰ ਦਿੱਲੀ ਦੇ ਰਸਤੇ ਵੀ ਖੋਲ ਰਹੀ ਹੈਗੀ ਹਰਿਆਣਾ ਸਰਕਾਰ।
ਅੰਦੋਲਨ ਤਾਂ ਸਾਡਾ ਚੱਲੀ ਜਾ ਰਿਹਾ। ਉਸ ਤੋਂ ਪਹਿਲਾਂ ਅਸੀਂ ਭਾਰਤ ਬੰਦ ਵੀ ਕੀਤਾ, ਕੱਲ ਨੂੰ ਟਰੈਕਟਰ ਦਾ ਮਾਰਚ ਵੀ ਆ, ਕੱਲ ਪੁਤਲੇ ਵੀ ਅਸੀਂ ਇਹਦੇ ਵਿਰੋਧ ਚ ਫੂਕੇ ਗਏ ਨੇ ਸਾਰੇ ਦੇਸ਼ ਦੇ ਵਿੱਚ। ਚੌਦਾਂ ਨੂੰ ਅਸੀਂ ਉਹ ਅੰਦੋਲਨ ਕਰਨ ਜਾ ਰਹੇ ਹਾਂ। ਇਹ ਸੰਘਰਸ਼ ਤਾਂ ਸਾਡਾ ਚੱਲੀ ਜਾ ਰਿਹਾ। ਅਸੀਂ ਕਹਿੰਦੇ ਹਾਂ ਸੈਂਟਰ ਸਰਕਾਰ ਸਾਡੀਆਂ ਜਾਇਜ਼ ਮੰਗਾਂ ਨੇ, ਤਿੰਨ ਸਾਲ ਪਹਿਲਾਂ ਹੀ ਛੱਡ ਕੇ ਆਏ ਸੀ। ਸੈਂਟਰ ਸਰਕਾਰ ਨੂੰ ਵੀ ਪਤਾ ਕਿਉਂ ਸੈਂਟਰ ਸਰਕਾਰ ਕਿਸਾਨਾਂ ਨੂੰ ਬਾਰਡਰਾਂ ਤੇ ਬਿਠਾ ਕੇ ਸਾਨੂੰ ਰੱਖਿਆ ਹੋਇਆ। ਉਹਨਾਂ ਨੂੰ ਫੌਰੀ ਤੌਰ ਤੇ ਸਾਡੀਆਂ ਮੰਗਾਂ ਮੰਨ ਲੈਣੀਆਂ ਚਾਹੀਦੀਆਂ ਨੇ। ਮੇਨ ਮੰਗ ਹੈ ਐਮਐਸਪੀ ਤੇ ਕਾਨੂੰਨੀ ਗਰੰਟੀ ਮੰਗਦੇ ਆ, ਕਿਸਾਨੀ ਕਰਜ਼ੇ ਮਾਫੀ ਦੀ ਗੱਲ ਆ, ਬੁਢਾਪਾ ਪੈਨਸ਼ਨ ਦੀ ਗੱਲ ਆ, ਲਖਮੀਰਪੁਰ ਖੀਰੀ ਦਾ ਇਨਸਾਫ ਦੀ ਮੰਗ ਆ, ਜਿਹੜੀ ਸਾਡੀ ਫਸਲ ਨੁਕਸਾਨੀ ਜਾਂਦੀ ਆ ਗੜਿਆਂ ਨਾਲ, ਉਹਨਾਂ ਦੇ ਅਸੀਂ ਕਹਿੰਦੇ ਆ ਵੀ ਉਹ ਇੰਸ਼ੋਰੈਂਸ ਬੀਮਾ ਯੋਜਨਾ, ਇਹ ਮੰਗਾਂ ਅਸੀਂ ਲੈ ਕੇ ਉਹ ਅੰਦੋਲਨ ਕਰ ਰਹੇ ਹਾਂ।
ਕਿਸਾਨ ਮੋਰਚੇ ਦੇ ਵਿੱਚੋਂ ਸਿਰਫ ਦੋ ਟੀਮਾਂ ਆਪਾਂ ਕਹਿ ਸਕਦੇ ਜਿਹੜੇ ਇਸ ਟਾਈਮ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਤੇ ਬੈਠੀਆਂ ਨੇ। ਬਾਕੀ ਜਿਹੜੇ ਕਿਸਾਨ ਜਥੇਬੰਦੀਆਂ ਨੇ ਲੋਕਲ ਪ੍ਰਦਰਸ਼ਨ ਦਾ ਕਰ ਰਹੀਆਂ, ਉਹਨਾਂ ਸਾਥ ਨਾਲ ਉੱਥੇ ਕਿਉਂ ਨਹੀਂ ਜਾ ਰਹੀਆਂ?
ਕਿਉਂਕਿ ਸਾਡੇ ਨਾਲ ਸਲਾਹ ਨਹੀਂ ਕੀਤੀ ਗਈ। ਅਸੀਂ ਚਾਹੁੰਦੇ ਸੀ ਵੀ ਇਹ ਇੰਡੀਆ ਦਾ ਮੋਰਚਾ ਬਣੇ। ਸਾਡੇ ਅਸੀਂ ਬਾਈ ਤਰੀਕ ਨੂੰ ਵੀ ਮੀਟਿੰਗ ਕੀਤੀ ਆ, ਉਹਦੇ 'ਚ ਸਾਰੇ ਇੰਡੀਆ ਦੇ ਸਾਡੇ ਲੀਡਰ ਟਿਕੈਤ ਸਾਹਿਬ ਸਮੇਤ ਸਾਡੇ ਉੱਥੇ ਚੰਡੀਗੜ੍ਹ ਆਏ ਆ ਤੇ ਉਹ ਸਾਡੇ ਨਾਲ ਬਿਨਾਂ ਸਲਾਹ ਤੋਂ ਉਹ ਆਪ ਇਕੱਲੇ ਹੀ ਚਲੇ ਗਏ ਤੇ ਉਹਨਾਂ ਨੇ ਇਹ ਵੀ ਕਿਹਾ ਵੀ ਇਹ ਜਿਨ੍ਹਾਂ ਨੇ ਮੋਰਚਾ ਲਾਉਣਾ ਤਾਂ ਵੱਖਰਾ ਲਾ ਲੈਣ, ਤੇ ਉਹਦੇ ਲਈ ਜਿਹੜੀਆਂ ਬਾਕੀ ਜਥੇਬੰਦੀਆਂ ਨਹੀਂ ਗਈਆਂ। ਪਰ ਅਸੀਂ ਕਿਸਾਨਾਂ ਦੇ ਨਾਲ ਆ, ਜੇ ਕਿਸਾਨਾਂ ਤੇ ਕੋਈ ਤਸ਼ੱਦਦ ਹੁੰਦਾ ਤਾਂ ਅਸੀਂ ਸਰਕਾਰ ਦੇ ਉਲਟ ਹੈਗੇ ਆ।
ਲੱਖੋਵਾਲ ਸਾਹਿਬ, ਇੱਕ ਗੱਲ ਸਾਹਮਣੇ ਆ ਰਹੀ ਹੈ ਵੀ ਜਿਹੜੇ ਦੇਖਿਆ ਜਾ ਰਿਹਾ ਵੀ ਆਮ ਜਿਹੜੇ ਕਿ ਲੋਕ ਨੇ ਅਕਸਰ ਇਹ ਸਵਾਲ ਕਰ ਰਹੇ ਨੇ ਵੀ ਕੁਝ ਅਹ, ਜਥੇਬੰਦੀਆਂ ਜਿਹੜੀਆਂ ਉਹਨਾਂ ਦਾ ਸਾਥ ਨਹੀਂ ਦੇ ਰਹੀਆਂ। ਇੱਕ ਸਵਾਲ ਦਾ ਇਹ ਹੋਵੇ, ਦੂਸਰੀ ਗੱਲ ਇਹ ਹੈ ਵੀ ਜਿਹੜੇ ਉੱਥੇ ਬੈਠੇ ਨੇ, ਹੁਣ ਤਸ਼ੱਦਦ ਉਹਨਾਂ ਤੇ ਹੋ ਰਿਹਾ, ਆਪਣੇ ਜਥੇਬੰਦੀਆਂ ਉਹਨਾਂ ਨਾਲ ਜਾ ਕੇ ਸਹਿਯੋਗ ਕਿਉਂ ਨਹੀਂ ਕਰ ਰਹੀਆਂ?
ਨਹੀਂ, ਉੱਥੇ ਜਾ ਕੇ ਬਹਿ ਕੇ ਵੀ ਕੀ ਕਰਨਾ? ਅਸੀਂ ਪੰਜਾਬ 'ਚ ਜਾਂ ਦੇਸ਼ ਦੇ ਵਿੱਚ ਉਹਨਾਂ ਦੇ ਲਈ ਹੱਕ 'ਚ ਹਾਂ ਦਾ ਨਾਰਾ ਮਾਰ ਰਹੇ ਹਾਂ। ਕੱਲ ਨੂੰ ਟਰੈਕਟਰ ਵੀ ਜਿਵੇਂ ਖੜੇ ਕਰਨੇ ਆ, ਪਿੱਛੇ ਕੱਲ ਅਸੀਂ ਪੁਤਲੇ ਫੂਕੇ ਨੇ, ਸਰਕਾਰਾਂ ਦੇ ਪੁਤਲੇ ਫੂਕੇ ਆ, ਚੌਦਾਂ ਨੂੰ ਫਿਰ ਅਸੀਂ ਦਿੱਲੀ ਸ਼ਾਂਤਮਈ ਢੰਗ ਦੇ ਨਾਲ ਜਾ ਰਹੇ ਹਾਂ। ਉਹ ਉਹਨਾਂ ਕਰਕੇ ਹੀ ਜਾ ਰਹੇ ਹਾਂ। ਮੰਗ ਉਹੀ ਮੰਗਾਂ ਨੇ, ਇੱਕੋ ਹੀ ਮੰਗਾਂ ਨੇ।
ਜਦੋਂ ਕਿਸਾਨਾਂ ਨੂੰ ਹੁਣ ਨਹੀਂ ਜਾਣ ਦੇ ਰਿਹਾ, ਤੁਹਾਨੂੰ ਲੱਗਦਾ ਵੀ ਕਦੋਂ ਤੁਸੀਂ ਉੱਥੇ ਮੀਟਿੰਗ ਕਰ ਸਕੋਗੇ?
ਚੌਦਾਂ ਨੂੰ ਇਹ ਕਹਿੰਦੇ ਆ ਵੀ ਟਰੈਕਟਰਾਂ ਤੋਂ ਬਿਨਾਂ ਜਾਓ। ਅਸੀਂ ਕਿਹਾ ਅਸੀਂ ਟਰੈਕਟਰਾਂ ਤੋਂ ਬਿਨਾਂ ਜਾਵਾਂਗੇ, ਅਸੀਂ ਗੱਡੀਆਂ 'ਚ, ਟ੍ਰੇਨਾਂ ਦੇ ਵਿੱਚ ਅਸੀਂ ਜਾਵਾਂਗੇ, ਸ਼ਾਂਤਮਈ ਢੰਗ ਦੇ ਨਾਲ ਅਸੀਂ ਉੱਥੇ ਮੁਜ਼ਾਹਰਾ ਕਰਾਂਗੇ।